ਬਸਰ ਸਿੰਘ ਨੇ ਪੱਤਰਕਾਰੀ ਦੇ ਵਿੱਚ ਆਪਣਾ ਨਾਮ ਨਖਟਿਆ ਅਤੇ ਪਿਛਲੇ ਕਈ ਦਹਾਕਿਆਂ ਤੋਂ ਟ੍ਰਾਂਸਪੋਰਟ ਦੇ ਵਿੱਚ ਵੀ ਆਪਣਾ ਨਾਂ ਨੇ ਨਾਮ ਖਟਿਆ ਆ ਇਹ ਸ਼ਹੀਦ ਭਗਤ ਸਿੰਘ ਤੇ ਆਟੋ ਜੂਨੀਅਰ ਦੇ ਪ੍ਰਧਾਨ ਰਹੇ ਆ ਬਹੁਤ ਚਿਰ ਅਤੇ ਬੜੇ ਇਹਨਾਂ ਨੇ ਸੁਧਾਰ ਕੀਤੇ ਬੜੇ ਝਗੜੇ ਨਵੇੜੇ ਕਈ ਵਾਰੀ ਥਾਣਿਆਂ ਦੇ ਵਿੱਚ ਵੀ ਜਾਂਦੇ ਉਹ ਨਵੇੜੇ ਇਹਨਾਂ ਨੇ ਤੇ ਅਸੀਂ ਬਹੁਤਾ ਇਹਨਾਂ ਦੇ ਨਾਲ ਤੁਸੀਂ ਪਹਿਲਾ ਪ੍ਰਧਾਨ ਹੁੰਦੇ ਆ ਕੀ ਟਰਾਂਸਪੋਰਟ ਦੇ ਵਿੱਚ ਕੀ ਸੁਧਾਰ ਕੀਤੇ ਸੀ ਆਪਣੇ ਜੂਨੀਅਰ ਦੇ ਵਿੱਚ ਕੀ ਆਪਣੇ ਦੇ ਸਾਥੀਆਂ ਮੈਂਬਰਾਂ ਨੂੰ ਕੀ ਫਾਇਦੇ ਦਵਾਈ ਔਰਤਾਂ ਗਾਂ ਕੀ ਸੋਚ ਰਹੇ ਆ ਕਿ ਅਸੀਂ ਇਹਾ ਕੰਮ ਕਰਾਵਾਂਗੇ ਇਹ ਵਸਤਾਬੂਕ ਸੂਰਤਿਆਂ ਨਾਲ ਗੱਲ ਕਰਦੇ ਧੰਨਵਾਦ ਜੀ ਸਰਬੰਵ ਦੇ ਸੇ ਭੰਗੂ ਜੀ ਕਿਉਂ ਨਾਮ ਨਹੀਂ ਲੈਣਾ ਚਾਹੁੰਦਾ ਸਾਡੇ ਗੁਰੂ ਆਏ ਪਰ ਦੱਸਣਾ ਪੈਂਦਾ ਸਾਰਾ ਮੀਡੀਆ ਤੇ ਜੋ ਇਹਨਾਂ ਨੇ ਸਵਾਲ ਕੀਤੇ ਪਹਿਲਾਂ ਸਭ ਤੋਂ ਮੈਂ ਦੱਸਾਂ ਕਿ ਜੋ ਮੌਕੇ ਦੀ ਸਿਖਾਰ ਹੈ ਉਹਨਾਂ ਨੇ ਮੈਨੂੰ ਹਲਕਾ ਕੋਆਰਡੀਨੇਟਰ ਲਾਇਆ ਟਰਾਂਸਪੋਰਟ ਦਾ ਤੇ ਪਹਿਲਾਂ ਮੈਂ ਜੋ ਸੇਵਾ ਕਰਦਾ ਟਰਾਂਸਪੋਰਟ ਵਿਭਾਗ ਦੀ ਕਾਫੀ 30 ਸਾਲ ਹੋ ਗਏ ਮੈਂ ਜੋ ਟਰਾਂਸਪੋਰਟ ਵਿਭਾਗ ਆਟੋ ਜੁਨੀ ਨੂੰ ਵੀ ਹੋਰ ਵੀ ਜੋ ਸਾਡੀ ਜੋ ਡਰਾਈਵਰਾਂ ਦੇ ਸਬੰਧ ਨਾਲ ਹੈ ਮੈਂ ਉਹਨਾਂ ਦਾ ਪ੍ਰਧਾਨ ਚੱਲਦਾ ਹੁਣਾ ਉਹਦੇ ਵਿੱਚ ਜੋ ਭੰਗੂ ਸਾਹਿਬ ਜੀ ਨੇ ਸਵਾਲ ਕੀਤੇ ਆ ਆਪਾਂ ਉਹਨੂੰ ਦੱਸ ਲੈ ਬਹੁਤ ਜ਼ਰੂਰੀ ਸੀ ਬਹੁਤ ਵਧੀਆ ਗੱਲ ਹੈ ਪ੍ਰਸ਼ਾਸਨ ਜੋ ਸਾਡਾ ਪੁਲਿਸ ਵਿਭਾਗ ਦਾ ਹੁੰਦਾ ਖਾਸ ਕਰਕੇ ਡਰਾਈਵਰ ਕੋਲ ਦਾ ਇਹਨਾਂ ਨੂੰ ਵੀ ਦੱਸਣਾ ਜ਼ਰੂਰੀ ਸੀ ਉਹਦੇ ਵਿੱਚ ਮੈਂ ਪਹਿਲਾਂ ਵੀ ਜੋ ਕੈਂਪ ਲੋ ਹੁੰਦਾ ਰਿਹਾ ਬੜੇ ਬਹੁਤ ਕੈਂਪ ਸਿਤਾਰਾ ਵਾਲੀ ਸਾਡੇ ਮੈਡਮ ਸੀ ਉਹ ਸਾਡੇ ਵੱਡੇ ਅਫਸਰ ਸੀ ਉਹਨਾਂ ਦੇ ਟਾਈਮ ਦਾ ਮੈਂ ਚੱਲਦਾ ਹੁਣਾ ਅਸੀਂ ਜੋ ਵੀ ਟਰੈਕ ਦਾ ਕੀਤਾ ਵਧਿਆ ਕੀਤਾ ਅੱਜ ਤੱਕ ਟਰੈਕ ਦੀ ਉਲੰਘਣਾ ਨਹੀਂ ਹੋਣ ਦਿੱਤੀ ਮੈਂ ਕਿਸੇ ਵੀ ਆਪਣੇ ਮੈਂਬਰ ਦੀ ਤੇ ਹੁਣ ਵੀ ਜੋ ਮੈਨੂੰ ਮੌਕਾ ਦਿੱਤਾ ਫਿਰ ਦੁਬਾਰਾ ਮੇਰੇ ਸਾਥੀਆਂ ਨੇ ਮੇਰੇ ਸਹਿਯੋਗੀਆਂ ਨੇ ਜੋ ਡਰਾਈਵਰ ਭਰਾਵਾਂ ਨੇ ਵੀ ਬਾਬਾ ਜੀ ਤੁਹਾਨੂੰ ਸਭ ਸੰਤਿਨਾਮ ਫਿਰ ਦੁਬਾਰਾ ਚੁਣਦੇ ਆ ਪ੍ਰਧਾਨ ਬਣਾਉਂਦੇ ਆ ਮੈਂ ਇਹ ਵਿਸ਼ਵਾਸ ਹੁਣਾ ਸਾਰਿਆਂ ਨੂੰ ਭੰਗੂ ਸਾਹਿਬ ਨੂੰ ਕਿ ਜਿੱਦਾਂ ਮੈਂ ਪਹਿਲਾਂ ਕੰਮ ਕਰਦਾ ਸੀ ਉਦਾਂ ਹੀ ਮੈਂ ਸੇਵਾ ਕਰਦਾ ਰਹੂੰਗਾ ਜੋ ਇਹਨਾਂ ਨੇ ਆਦਾਰਿਆਂ ਦੀ ਦੱਸੀ ਗੱਲ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਮੇਰਾ ਸੰਪਰਕ ਰਹਿੰਦਾ ਤੇ ਮੈਂ ਕਿਸੇ ਵੀ ਭੈਣ ਭਾਈ ਨੂੰ ਜੋ ਭਾਈਚਾਰੇ ਨੂੰ ਕੋਈ ਤਕਲਫ ਲਈ ਬੰਦੀ ਮੈਂ ਬੋਲੇ ਜਾਣਾ ਸਹਾਈ ਹੁਣਾ ਤੇ ਜੋ ਸਾਡੇ ਡਰਾਈਵਰ ਭਾਣੂ ਕੋਈ ਤਕਲੀਫ ਹੁੰਦੀ ਆ ਉਹਦੇ ਵਿੱਚ ਵੀ ਮੈਂ ਸਹਾਈ ਹੁਣਾ ਮੈਂ ਪੁਲਿਸ ਪ੍ਰਸ਼ਾਸਨ ਨੂੰ ਤਸੱਲੀ ਦਿਵਾਉਣਾ ਚਾਹੁੰਦਾ ਮੌਕੇ ਦੇ ਅਫਸਰ ਜੋ ਸਾਡੇ ਭੂਗੌਰ ਦੇ ਆ ਜੋ ਨਵੇਂ ਆਏ ਆ ਸਾਡੇ ਰਵਿੰਦਰ ਜੀ ਉਹਨਾਂ ਨੂੰ ਵੀ ਮੈਂ ਸਹਿਯੋਗ ਦਿਵਾਉਣਾ ਚਾਹੁੰਦਾ ਵਿਸ਼ਵਾਸ ਵੀ ਦਿਵਾਉਣਾ ਚਾਹੁੰਦਾ ਕਿ ਅੱਗੇ ਤੋਂ ਜੋ ਵੀ ਤੁਸੀਂ ਆਏ ਆ ਤੁਹਾਡੇ ਡਿਪਟੀ ਸਾਹਿਬ ਕੁਲਵੰਤ ਸਿੰਘ ਜੀ ਆ ਮੈਂ ਵਧੀਆ ਢੰਗ ਨਾਲ ਚੱਲਦਾ ਤੇ ਟ੍ਰੈਕ ਉਦੀ ਲੰਘਣਾ ਜੋ ਨਹੀਂ ਹੋਣ ਦਵਾਗਾ ਧੰਨਵਾਦ ਤੁਹਾਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਉਹਨਾਂ ਬਾਰੇ ਕੋਈ ਗੱਲ ਦੱਸੋ ਕਿ ਤੁਹਾਨੂੰ ਕੋਈ ਜਦੋਂ ਕੋਈ ਕੰਮ ਕਰਦੇ ਆ ਇੰਨਾ ਇਹ ਕਿਉਂਕਿ ਟਰਾਂਸਪੋਰਟ ਅਧਾਰਾ ਇਦਾਂ ਦਾ ਮੁਸ਼ਕਲਾਂ ਨਾਲ ਭਰਿਆ ਤੇ ਹੋਰ ਤੁਸੀਂ ਦੱਸੋ ਤੁਹਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਉਂਦੀਆਂ ਕਿ ਇਹਨਾਂ ਦੇ ਜਿਹੜੇ ਵਸਤੇ ਹਲਕਾ ਦੇ ਵਿੱਚ ਇਹਦੇ ਵਿੱਚ ਕਾਫੀ ਸਮਾਂ ਹੋ ਗਿਆ ਜੀ ਮੈਨੂੰ ਮੁਸ਼ਕਲਾਂ ਸਾਹਮਣਾ ਕਰਨਾ ਪਿਆ ਰ ਭੰਗੂ ਸਾਹਿਬ ਉਹਨਾਂ ਨੇ ਬਹੁਤ ਵਧੀਆ ਸਵਾਲ ਕੀਤਾ ਕਿ ਸਾਨੂੰ ਜੋ ਮੁਸ਼ਕਲਾ ਆਉਂਦੀਆਂ ਉਹਦੇ ਵਿੱਚ ਮੁਸ਼ਕਲਾ ਇਹ ਹੈ ਵੀ ਸਾਨੂੰ ਇੱਕ ਤਾਂ ਟਰੈਕ ਜੋ ਵਿਭਾਗਿਆ ਸਾਨੂੰ ਸਾਡੇ ਡਰਾਈਵਰ ਭਰਾਵਾਂ ਨੂੰ ਤੰਗ ਪਰੇਸ਼ਾਨ ਬਹੁਤ ਕਰਦਾ ਰਿਹਾ ਤੇ ਹੁਣ ਜਿਹੜੀ ਨਵੀਂ ਸਰਕਾਰ ਆਈ ਨਹੀਂ ਥੋੜਾ ਜਿਹਾ ਸਹਿਯੋਗ ਦਿੱਤਾ ਇਹਨਾਂ ਨੇ ਮੁਸ਼ਕਲਾ ਜਿਹੜੀਆਂ ਇਹ ਹੈ ਕਿ ਕਿਸੇ ਵੀ ਕੋਈ ਵੀ ਸਾਡਾ ਡਰਾਈਵਰ ਭਰਾ ਹੁੰਦਾ ਉਹਨੂੰ ਪਹਿਲਾਂ ਤਾਂ ਜਦੋਂ ਜਾਂਦਾ ਕਿਸੇ ਲੰਮੇ ਰੂਟ ਤੇ ਜਾਇ ਤੋ ਨਿਕਲਦਾ ਹੋ ਉਹਨੂੰ ਰੋਕਿਆ ਜਾਂਦਾ ਰੋਕ ਕੇ ਉਹਨੂੰ ਇਹ ਕਿਹਾ ਜਾਂਦਾ ਕਿ ਤੂੰ ਕਾਗਜ਼ ਕੱਢ ਜੀ ਕਾਗਜ਼ ਨਹੀਂ ਤੇਰੇ ਪੂਰੇ ਨਹੀਂ ਕਾਗਜ਼ ਤੂੰ ਗੱਡੀ ਸਾਈਡ ਤੇ ਲਾ ਤੇ ਉਂਗਲ ਉੱਟ ਚੱਲਦਾ ਜਾਂ ਕੋਈ ਟੈਕਸੀ ਯੂਨੀਅਨ ਦੇ ਜੋ ਸਾਡੇ ਮੈਂਬਰ ਆ ਉਹਨਾਂ ਨੂੰ ਵੀ ਪਰੇਸ਼ਾਨ ਕੀਤਾ ਤੁਹਾਡੀਆਂ ਸਵਾਰੀਆਂ ਜ਼ਿਆਦਾ ਉਹਦੇ ਵਿੱਚ ਮੈਂ ਬੜਾ ਬਹੁਤ ਜ਼ਬਰਦਸਤ ਮੈਂ ਆਪਣੇ ਆਪਣੇ ਦਿਮਾਗ ਦੇ ਨਾਲ ਚੱਲਿਆ ਤੇ ਮੈਂ ਉਹਨਾਂ ਨੂੰ ਬਿਲਕੁਲ ਨਿਆਂ ਦੋਂਦਾ ਹਾਂ ਅੱਜ ਤੱਕ ਤੇ ਪੁਲਿਸ ਪ੍ਰਸ਼ਾਸਨ ਦੇ ਅਫਸਰਾਂ ਨੂੰ ਵੀ ਮੈਂ ਇਹ ਦੱਸਦਾਰਿਆਂ ਕਿ ਇਹ ਗੱਲ ਨਜਾਇਜ਼ ਆ ਬਿਲਕੁਲ ਜੋ ਤੁਹਾਡਾ ਜੋ ਸਹੀ ਬਣਦਾ ਉਹ ਕਰੋ ਤੁਸੀਂ ਬਿਲਕੁਲ ਚਲਾਨ ਨਹੀਂ ਕਰਨਾ ਚਾਹੀਦਾ ਤੇ ਬਾਬਾ ਜੀ ਇੱਕ ਦੱਸਿਓ ਕਿ ਤੁਸੀਂ ਇਹ ਬਹੁਤ ਤਗੜੀ ਜ਼ਿੰਮੇਵਾਰੀ ਹੈ ਟਰੈਫਿਕ ਦੀ ਟਰਾਂਸਪੋਰਟ ਦੀ ਹਾਂਜੀ ਇਹ ਤੁਹਾਡੇ ਪੱਤਰਕਾਰੀ ਤੇ ਨਾ ਪ੍ਰਭਾਵ ਪਾਉਂਦੇ ਨਹੀਂ ਇਹਦੇ ਵਿੱਚ ਪੱਤਰਕਾਰ ਦਾ ਤਾਂ ਪ੍ਰਭਾਵ ਪੈ ਸਕਦਾ ਕਿ ਜੇ ਮੈਂ ਗਲਤ ਚੱਲਾਂ ਤਾਂ ਪ੍ਰਧਾਨ ਗਲਤ ਜੰਦੇ ਮੈਂ ਪੱਤਰਕਾਰ ਦਾ ਵੀ ਨੁਮਾਇੰਦਾ ਤੁਹਾਡਾ ਚੁਣਿਆ ਸਾਡਾ ਤੁਸੀਂ ਵੀ ਨੁਮਾਇੰਦੇ ਆ ਇਹਦੇ ਵਿੱਚ ਜੇ ਮੈਂ ਕੋਈ ਗਲਤ ਕੰਮ ਕਰੂੰਗਾ ਫਿਰ ਪੈ ਸਕਦਾ ਸਿਰ ਪੱਤਰਕਾਰੀ ਤੇ ਅਗਰ ਮੈਂ ਸਹੀ ਆ ਤਾਂ ਸਾਰਾ ਕੁਝ ਸਹੀ ਆ ਸਰ ਸੋ ਇਹ ਸਾਨੂੰ ਬਾਬਾ ਸਦੀਸ਼ ਸਿੰਘ ਜੀ ਜਿਹੜੇ ਕਿ ਨਵੇਂ-ਨਵੇਂ ਪ੍ਰਧਾਨ ਬਣੇ ਆ ਪੱਤਰਕਾਰਾਂ ਲੋ ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਬਾਬਾ ਪੱਤਰਕਾਰ ਮੱਚਲੋਂ ਕਿ ਇਹ ਦਿਨ ਦੁਗਣੀ ਰਾਤ ਚੋਕੀ ਤਰੱਕੀ ਕਰਨ ਜੋ ਵੀ ਇਹਦੇ ਸਾਥੀਆਂ ਨੇ ਇਹਨਾਂ ਨੂੰ ਵੋਟਾਂ ਦਿੱਤਾ ਆ ਪ੍ਰਧਾਨ ਬਣਾਇਆ ਆ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਬਲ ਬਖਸ਼ੇ ਤਾਕਤ ਬਖਸ਼ੇ ਕਿ ਇਹ ਇਦਾਂ ਅੱਗੇ ਵਧੇ ਰਹਿਣ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਸੋਨੇ ਹਾਲ ਸਤਿ ਸ੍ਰੀ ਅਕਾਲ ਜੀ ਚਲੀ ਹੁਣ ਜਿੱਤ ਪਹਾਂਚੇ ਆਟੋ ਯੂਨੀਅਨ ਦੇ ਪ੍ਰਧਾਨ ਬਾਬਾ ਸੁਖਜੀਤ ਸਿੰਘ ਜੀ ਦੇ ਨਾਲ ਅੱਜ ਬੈਠ ਕੇ ਮੀਟਿੰਗ ਕੀਤੀ ਹੈ ਕਹਿੰਦੇ ਵਿੱਚ ਬਾਬਾ ਇਹ ਨਹੀਂ ਨੇ ਇਹਨੂੰ ਹਲਾਉਣਾ ਨਹੀਂ ਦੁਆਰਾ ਬੋਲੋ ਕਰ ਦਿਓ